ਮਾਨਯੋਗ ਮੁੱਖ ਮੰਤਰੀ ਜੀ ਨੇ ਦੱਸਿਆ ਜੋ ਪਲਾਨ ਪੰਜਾਬ ਸਰਕਾਰ ਨੇ ਤਿਆਰ ਕੀਤਾ ਹੈ ਕਿ ਮਾਨਯੋਗ ਮੁੱਖ ਮੰਤਰੀ ਜੀ ਦੀ ਇਹ ਹਮੇਸ਼ਾ ਹੀ, ਜਦੋਂ ਤੋਂ ਇਹ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦੀ ਅਸੀਂ ਤਿਆਰੀ ਸ਼ੁਰੂ ਕੀਤੀ ਹੈ, ਸਾਨੂੰ ਮੇਰੇ ਨਾਲ ਮੇਰੇ ਸਾਥੀ ਦੀਪਕ ਬਾਲੀ ਜੀ ਤੇ ਸਾਡੇ ਮੰਤਰੀਆਂ ਦੀ ਟੀਮ ਤਰੁਣਪ੍ਰੀਤ ਸੋਹਨ ਜੀ, ਹਰਭਜਨ ਸਿੰਘ ਜੀ, ਸਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ ਵਿਸ਼ਵ ਪੱਧਰ ਤੇ ਜਿਵੇਂ ਉਹ ਐਗਜ਼ੈਕਟ ਕਹਿੰਦੇ ਕਿ ਜਿਵੇਂ ਓਲੰਪਿਕਸ ਦੀ ਤਿਆਰੀ ਕਰਦੇ ਆ, ਉਸ ਤਰੀਕੇ ਨਾਲ ਤੁਸੀਂ ਤਿਆਰੀ ਕਰਨੀ ਹੈ। ਤੇ ਉਸ ਦਾ ਜੋ ਅੱਜ ਸਾਰਾ ਪਲਾਨ ਹੈ ਜਿਹੜਾ, ਉਹ ਅਸੀਂ ਇਹਨਾਂ ਸਾਰਿਆਂ ਸੰਤਾਂ ਮਹਾਂਪੁਰਖਾਂ ਦੇ ਸਾਹਮਣੇ ਰੱਖਿਆ, ਕਿਵੇਂ ਕਿਵੇਂ ਸਰਕਾਰ ਸ਼ਤਾਬਦੀ ਮਨਾਊਗੀ। ਨਾਲ ਹੀ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਐਸਜੀਪੀਸੀ ਮੈਂਬਰ ਵੀ ਸੀ, ਸਿੱਖ ਸਕਾਲਰਸ ਵੀ ਸੀਗੇ ਤੇ ਸਾਰੇ ਸੰਤਾਂ ਮਹਾਂਪੁਰਖਾਂ ਤੋਂ ਸਹਿਯੋਗ ਮੰਗਿਆ। ਤੇ ਬੜੀ ਅ, ਅੱਜ ਬੜੀ ਲੰਬੀ ਇਹ ਵਾਰਤਾਲਾਪ ਚੱਲਿਆ ਤੇ ਪਹਿਲੀ ਵਾਰੀ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਦੇ ਘਰ ਇੰਨੇ ਸੰਤਾਂ ਮਹਾਂਪੁਰਖਾਂ ਦੇ ਜਿਹੜੇ ਚਰਨ ਪਏ। ਤੇ ਨਾਲ ਹੀ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੀ ਰਿਹਾਇਸ਼ ਵਿਖੇ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼ੋਭਿਤ ਹੈ, ਉਹਨਾਂ ਦੀ ਹਾਜ਼ਰੀ ਦੇ ਵਿੱਚ ਜਾਪ ਹੋਇਆ, ਅਰਦਾਸ ਹੋਈ, ਸਮੂਹਿਕ ਅਰਦਾਸ ਹੋਈ। ਗੁਰੂ ਸਾਹਿਬ ਜੀ ਦੇ ਨੌਵੇਂ ਪਾਤਸ਼ਾਹ ਦੇ ਚਰਨਾਂ 'ਚ, ਦਸਮ ਪਿਤਾ ਦੇ ਚਰਨਾਂ 'ਚ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਹੋਈ।